ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵੈਸੇ ਪਹਿਲਾਂ ਵੀ ਮੈਂ ਵੀਡੀਓ ਪਾਈ ਸੀ ਤੇ ਕਈ ਮੇਰੇ ਬੱਚੀਆਂ ਦੇ ਤੇ ਭੈਣਾਂ ਦੇ ਮੈਸੇਜ ਆ ਰਹੇ ਨੇ ਵੀ ਸਾਡੇ ਸਮਝ ਨਹੀਂ ਆਈ। ਕਈ ਵਾਰ ਤਾਂ ਸਾਡੇ ਕਰਮਾਂ 'ਚ ਫਰਕ ਹੁੰਦਾ ਤੇ ਸਮਝ ਨਹੀਂ ਆਉਂਦੀ। ਕਈਆਂ ਲੋਕਾਂ ਨੇ ਉਸੇ ਵੀਡੀਓ ਨਾਲ ਬਹੁਤ ਵੱਡੇ ਵੱਡੇ ਕੰਮ ਕਰ ਲਏ ਨੇ। ਦੇਖੋ, ਅੱਜ ਕੱਲ੍ਹ ਔਲਾਦ ਸਭ ਦੀ ਵਿਗੜੀ ਹੋਈ ਹੈ। ਵਿਗੜੀ ਹੋਈ ਔਲਾਦ ਨੂੰ ਸਹੀ ਰਸਤੇ ਤੇ ਲਿਆਉਣਾ ਟਾਈਮ ਜ਼ਰੂਰ ਲੱਗਦਾ। ਭਾਵੇਂ ਬੱਚੇ ਨਸ਼ੇ ਖਾਂਦੇ ਨੇ, ਭਾਵੇਂ ਬੱਚੇ ਭੈੜੀ ਸੰਗਤ ਦੇ ਵਿੱਚ ਪੈ ਕੇ ਕੋਈ ਹੋਰ ਗਲਤ ਕੰਮ ਕਰਦੇ ਨੇ। ਕਈ ਤਾਂ ਬੱਚੇ ਇੱਥੇ ਤੱਕ ਵੀ ਗਿਰ ਜਾਂਦੇ ਨੇ, ਭੈੜੀ ਸੰਗਤਾਂ ਦੇ ਵਿੱਚ ਪੈ ਕੇ ਚੋਰੀਆਂ ਵੀ ਕਰਨ ਲੱਗ ਜਾਂਦੇ ਨੇ। ਕਈ ਲੜਕੀਆਂ ਨੇ, ਉਹ ਵੀ ਨਸ਼ਾ ਖਾਂਦੀਆਂ ਨੇ ਅੱਜ ਕੱਲ੍ਹ, ਜਾਂ ਫਿਰ ਜਿੱਥੋਂ ਮਾਂ-ਬਾਪ ਬੱਚਿਆਂ ਨੂੰ ਰੋਕਦੇ ਨੇ, ਬੱਚੇ ਅੱਜ ਕੱਲ੍ਹ ਦੇ ਉੱਥੋਂ ਨਹੀਂ ਰੁਕਦੇ। ਕਈ ਵਾਰੀ ਬੱਚੇ ਮਾਂ-ਬਾਪ ਨੂੰ ਮੂਹਰੋਂ ਬਹੁਤ ਪੁੱਠੇ ਸਿੱਧੇ ਜਵਾਬ ਦਿੰਦੇ ਨੇ, ਬਹੁਤ ਜ਼ਿਆਦਾ ਗੜਕੇ ਨਾਲ ਬੋਲਦੇ ਨੇ, ਮਾਂ-ਬਾਪ ਨੂੰ ਡਰਾਉਂਦੇ ਨੇ ਵੀ ਅਸੀਂ ਹਾਂ ਜੋ ਕੁਝ ਤੁਹਾਡੇ ਮਾਂ-ਬਾਪ ਤਾਂ ਅਸੀਂ ਹਾਂ, ਤੁਸੀਂ ਤਾਂ ਸਾਡੀ ਔਲਾਦ ਹੋ, ਇੱਥੇ ਬਹਿ ਜਾਓ ਖੂੰਜੇ ਲੱਗ ਕੇ। ਇਹੋ ਜਿਹਾ ਕੁਝ ਵੀ ਕਰਦੇ ਨੇ, ਬਹੁਤ ਕਿਸਮ ਦੀਆਂ ਹਰਕਤਾਂ ਕਰਦੇ ਨੇ। ਕਈ ਵਾਰ ਤਾਂ ਮਾਂ-ਬਾਪ ਬੱਚੇ ਨੂੰ, ਜਿਹੜੇ ਬੱਚੇ ਨੇ ਮਾਂ-ਬਾਪ ਨੂੰ ਕੁੱਟਦੇ ਮਾਰਦੇ ਵੀ ਨੇ, ਕਿਉਂ ਜਦੋਂ ਉਹਨਾਂ ਨੂੰ ਉਸ ਚੀਜ਼ ਦੀ ਜ਼ਰੂਰਤ ਪੈਂਦੀ ਆ, ਤੋੜ ਲੱਗਦੀ ਆ ਤੇ ਬਹੁਤ ਕੁਝ ਕਰਦੇ ਨੇ। ਸਮਾਨ ਵੀ ਘਰ ਦਾ ਤੋੜਦੇ ਭੰਨਦੇ ਨੇ, ਹਰ ਇੱਕ ਕੰਮ ਕਰਦੇ ਨੇ, ਚੀਜ਼ ਵੀ ਸਮਾਨ ਵੀ ਚੱਕ ਕੇ ਵੇਚ ਦਿੰਦੇ ਨੇ। ਇਹੋ ਜਿਹੀਆਂ ਹਰਕਤਾਂ ਜਿਹੜੇ ਬੱਚੇ ਕਰ ਰਹੇ ਨੇ, ਉਹਨਾਂ ਲਈ ਮੈਂ ਇਹ ਵੀਡੀਓ ਬਣਾ ਰਹੀ ਹਾਂ ਕਿ ਵੀਡੀਓ ਬਹੁਤ ਜ਼ਬਰਦਸਤ ਆ। ਇਹ ਜਿਹੜੇ ਬੱਚੇ ਇਸ ਤਰ੍ਹਾਂ ਦੇ ਕਰ ਰਹੇ ਨੇ ਕੰਮ, ਜਿਨ੍ਹਾਂ ਵਿੱਚ ਇਹ ਲੱਛਣ ਨੇ, ਉਹਨਾਂ ਲਈ ਇਹ ਵੀਡੀਓ। ਐਵੇਂ ਹੋਰ ਹਰ ਇੱਕ ਬੱਚੇ ਤੇ ਨਾ ਥੱਪਿਆ ਕਰੋ। ਇਹ ਖਾਸ ਤੌਰ ਤੇ ਉਹਨਾਂ ਬੱਚਿਆਂ ਲਈ ਹੈ ਜਿੰਨੇ ਬੱਚੇ ਤੁਹਾਡੇ ਕਹਿਣੇ ਤੋਂ ਬਿਲਕੁਲ ਬਾਹਰ ਨਿਕਲ ਗਏ ਨੇ, ਜਿਹੜੇ ਆਪਦੀ ਮਨ ਮਰਜ਼ੀ ਕਰ ਰਹੇ ਨੇ। ਜਦੋਂ ਅਸੀਂ ਮਰਜ਼ੀ ਘਰੇ ਆਈਏ ਤੇ ਜਦੋਂ ਅਸੀਂ ਮਰਜ਼ੀ ਘਰੋਂ ਜਾਈਏ, ਅਸੀਂ ਜਿੱਥੇ ਮਰਜ਼ੀ ਜਾਈਏ, ਜਿਹਦੇ ਨਾਲ ਮਰਜ਼ੀ ਫਿਰੀਏ, ਤੁਸੀਂ ਸਾਨੂੰ ਰੋਕਣ ਵਾਲੇ ਕੌਣ ਹੁੰਦੇ ਹੋ? ਜਦੋਂ ਬੱਚੇ ਤੁਹਾਡੇ ਇਹ ਜਵਾਲ ਸਵਾਲ ਕਰਨ, ਅਸੀਂ ਫਿਰ ਜਿਹਦੇ ਨਾਲ ਮਰਜ਼ੀ ਵਿਆਹ ਕਰਵਾਈਏ ਨਾ ਕਰਵਾਈਏ, ਤੁਹਾਡੀ ਕੋਈ ਸਾਨੂੰ ਸਲਾਹ ਦੇਣ ਦੀ ਜ਼ਰੂਰਤ ਨਹੀਂ ਹੈ। ਇੱਥੇ ਤੱਕ ਧੀਆਂ ਵੀ ਕਹਿੰਦੀਆਂ ਨੇ ਤੇ ਪੁੱਤ ਵੀ ਕਹਿੰਦੇ ਨੇ। ਤੁਸੀਂ ਹੁਣ ਕਰਨਾ ਕੀ ਹੈ? ਦੇਖੋ, ਸਰਧਾ ਭਾਵਨਾ ਨਾਲ ਕਰੋਗੇ, ਫਲ ਜ਼ਰੂਰ ਮਿਲਦਾ। ਮਿਲਿਆ ਵੀ ਹੋਏ ਮੈਂ ਉਹ ਸਟੇਟਸ ਨਾਲ ਲਾਉਂਗੀ। ਤੁਸੀਂ ਇੱਕ ਪਿੱਤਲ ਦੀ ਥਾਲੀ ਲੈਣੀ ਆ, ਅਗਰ ਪਿੱਤਲ ਦੀ ਮਿਲ ਜਾਵੇ, ਜੇ ਕਾਂਸੀ ਦੀ ਮਿਲ ਜਾਵੇ ਤਾਂ ਉਸ ਤੋਂ ਬੈਟਰ ਆ। ਅਗਰ ਨਹੀਂ ਹੈਗੀ ਫਿਰ ਸਟੀਲ ਦੀ ਤਾਂ ਲੈਣੀ ਪਊ, ਜਾਣੀ ਜੇ ਸਟੀਲ ਦੀ ਨਾ ਹੋਵੇ ਤਾਂ ਸਭ ਤੋਂ ਵਧੀਆ। ਕਈ ਵਾਰੀ ਪੁਰਾਣੇ ਭਾਂਡਿਆਂ ਦੇ ਵਿੱਚ ਆਪਣੇ ਘਰੇ ਪਈ ਹੁੰਦੀਆਂ ਨੇ ਕਾਂਸੀ ਦੀ ਜਾਂ ਫਿਰ ਪਿੱਤਲ ਦਾ ਥਾਲ। ਅਗਰ ਦੋਨੇ ਹੀ ਨਹੀਂ ਹੈਗੇ ਫਿਰ ਸਟੀਲ ਦਾ ਲੈ ਲਓ, ਕੋਈ ਗੱਲ ਨਹੀਂ। ਤੁਸੀਂ ਹੁਣ ਕੀ ਕਰਨਾ, ਇੱਕ ਮਿਸ਼ਰੀ ਲੈਣੀ ਆ ਧਾਗੇ ਵਾਲੀ, 200 ਗ੍ਰਾਮ ਲੈ ਲਓ, 100 ਗ੍ਰਾਮ ਲੈ ਲਓ, ਜਿੰਨੀ ਤੁਹਾਡੇ ਵਿੱਚ ਹਿੰਮਤ ਆ। ਪਾਈਆ ਲੈ ਲਓ ਧਾਗੇ ਵਾਲੀ ਮਿਸ਼ਰੀ, ਉਹਨੂੰ ਨਾ ਮਾਮ ਜਿਸਤੇ ਦੇ ਵਿੱਚ ਪਾ ਕੇ ਦਰੜ ਕਰਨਾ, ਬਰੀਕ ਨਹੀਂ ਕਰਨੀ। ਜੇ ਤਾਂ ਮਿਕਸੀ 'ਚ ਪਾਉਂਗੇ ਫਿਰ ਤਾਂ ਬਿਲਕੁਲ ਬਰੀਕ ਹੋ ਜੂਗੀ। ਬਰੀਕ ਨਹੀਂ ਕਰਨੀ, ਉਹਦਾ ਦਰੜ ਕਰਨਾ।
ਪਤਾ ਹੀ ਆ ਵੀ ਦਰੜ ਕੀ ਹੁੰਦਾ, ਉਹ ਕਰਨਾ। ਉਹਨੂੰ ਇੱਕ ਕੱਚ ਦੀ ਕੌਲੀ ਦੇ ਵਿੱਚ ਭਰ ਲੈਣਾ ਮਿਸਰੀ ਨੂੰ, ਜਿਹੜੀ ਤੁਸੀਂ ਹੁਣ ਦਰੜ ਕੀਤੀ ਹੈ। ਧਾਗੇ ਵਾਲੀ ਮਿਸਰੀ ਹੋਣੀ ਚਾਹੀਦੀ ਆ, ਕੋਈ ਹੋਰ ਮਿਸ਼ਰੀ ਨਹੀਂ। ਅੱਜ ਕੱਲ੍ਹ ਬਹੁਤ ਕਿਸਮ ਦੀਆਂ ਮਿਸ਼ਰੀਆਂ ਆਉਂਦੀਆਂ ਨੇ। ਹੁਣ ਤੁਸੀਂ ਕੀ ਕਰਨਾ, ਜਿਹੜਾ ਤੁਹਾਡੇ ਕੋਲੇ ਥਾਲ ਆ, ਉਹਦੇ ਵਿੱਚ ਪਾਣੀ ਪਾਉਣਾ। ਪਾਣੀ ਪਾ ਕੇ ਉਹਦੇ ਵਿੱਚ ਇੱਕ ਚੁਟਕੀ ਸੰਧੂਰ ਦੀ ਪਾ ਲੈਣੀ ਆ। ਹੁਣ ਜਿਹੜਾ ਥਾਲ ਦਾ ਸੈਂਟਰ ਆ, ਜਿਹੜਾ ਗੱਭਲਾ ਹਿੱਸਾ, ਉਹਦੇ ਵਿੱਚ ਤੁਸੀਂ ਕੌਲੀ ਕੱਚ ਦੀ ਮਿਸਰੀ ਦੀ ਭਰੀ ਹੋਈ ਰੱਖ ਦੇਣੀ ਆ। ਥਾਲ ਆ, ਮੈਂ ਫਿਰ ਸਮਝਾਂ, ਥਾਲ ਦੇ ਵਿੱਚ ਪਾਣੀ ਆ, ਪਾਣੀ ਦੇ ਵਿੱਚ ਸੰਧੂਰ ਪਾ ਲਿਆ। ਹੁਣ ਜਿਹੜੀ ਦਰੜ ਕੀਤੀ ਹੋਈ ਮਿਸ਼ਰੀ ਆ, ਉਹ ਕੌਲੀ 'ਚ ਪਾ ਲਈ, ਕੱਚ ਦੀ 'ਚ, ਕੱਚ ਦੀ ਕੌਲੀ ਮਿਸ਼ਰੀ ਪਾ ਲਈ। ਹੁਣ ਤੁਸੀਂ ਥਾਲ ਦੇ ਸੈਂਟਰ ਵਿੱਚ ਰੱਖ ਦੇਣੀ ਆ। ਜਿਹੜੇ ਮੇਰੀਆਂ ਭੈਣਾਂ ਕਹਿੰਦੀਆਂ ਸੀ ਸਮਝ ਨਹੀਂ ਆਈ ਗੱਲ, ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਰਹੀ ਹਾਂ। ਹੁਣ ਤੁਸੀਂ ਕੀ ਕਰਨਾ, ਆਪਦੇ ਸਾਰਾ ਕੁਝ ਰੱਖ ਕੇ ਮੂਹਰੇ ਜੋਤ ਲਾ ਲੈਣੀ ਆ। ਜਿੱਥੇ ਤੁਸੀਂ ਆਸਣ ਲਾ ਕੇ ਬੈਠਣਾ, ਜੋਤ ਲਾ ਕੇ ਆਪਦੇ ਬੱਚੇ ਦਾ ਕੋਈ ਵੀ ਕੱਪੜਾ ਉਹਨੂੰ ਇਸ ਤਰ੍ਹਾਂ, ਪਰ ਨਿੱਕਰ ਨਹੀਂ ਹੋਣੀ ਚਾਹੀਦੀ, ਪਜਾਮਾ ਨਹੀਂ ਹੋਣਾ ਚਾਹੀਦਾ, ਪੈਂਟ ਨਹੀਂ, ਝੱਗਾ ਹੋਵੇ, ਸ਼ਰਟ ਹੋਵੇ ਜਾਂ ਫਿਰ ਅੰਦਰਲਾ ਕੋਈ ਵੀ ਕੱਪੜਾ ਹੋਵੇ, ਉਹਨੂੰ ਤੁਸੀਂ ਤਹਿ ਲਾ ਕੇ ਇੱਥੇ ਫੜ ਲੈਣਾ। ਸਾਹਮਣੇ ਜੋਤ ਜਗਦੀ ਆ। ਹੁਣ ਤੁਸੀਂ ਜਿਹੜਾ ਕਹਿੰਦੇ ਸੀ ਸਾਡੇ ਜਾਪ ਸਮਝ ਨਹੀਂ ਆਇਆ, ਜਾਪ ਸਮਝਣ ਵਾਲਿਆਂ ਦੇ ਸਮਝ ਗਏ ਲੋਕ ਜਿਨ੍ਹਾਂ ਨੇ ਸਮਝਣਾ ਸੀ, ਪਰ ਜਿਨ੍ਹਾਂ ਦੇ ਨਹੀਂ, ਕਈ ਵਾਰੀ ਇੰਨੀ ਪਰੇਸ਼ਾਨੀ ਹੁੰਦੀ ਹੈ, ਸਮਝ ਹੀ ਨਹੀਂ ਪੈਂਦੀ ਗੱਲ ਇਨਸਾਨ ਦੇ ਵੀ ਇਹ ਇਨਸਾਨ ਨੇ ਕੀ ਕਿਹਾ ਤੇ ਅਸੀਂ ਕੀ ਕਰਨਾ। ਹੁਣ ਤੁਸੀਂ ਜਿਹੜਾ ਝੱਗਾ ਉਹਨੂੰ ਹੱਥ 'ਚ ਫੜ ਕੇ ਇਸ ਤਰ੍ਹਾਂ ਲਾ ਕੇ ਢਿੱਡ ਨਾਲ ਆਪਦੇ ਬੱਚੇ ਦਾ 108 ਵਾਰ ਨਾਮ ਜਪਣਾ, ਆਪਦੇ ਬੱਚੇ ਦਾ। ਮੈਂ ਪਹਿਲਾਂ ਵੀ ਕਿਹਾ ਸੀ ਜਾਪ ਕਰਨਾ, ਉਹ ਜਿਹੜੇ ਸਮਝ ਗਏ ਲੋਕ ਸਮਝ ਗਏ ਵੀ ਕਿਸੇ ਹੋਰ ਚੀਜ਼ ਦਾ ਤਾਂ ਜਾਪ ਕਿਹਾ ਨਹੀਂ। ਮੈਂ ਪਹਿਲਾਂ ਵੀ ਕਿਹਾ ਸੀ ਆਪਦੇ ਬੱਚੇ ਦਾ ਜਾਪ ਕਰਨਾ ਨਾਮ ਲੈ ਕੇ। ਤੁਹਾਡੇ ਬੱਚੇ ਦਾ ਨਾਮ ਜੋ ਵੀ ਹੈ, ਪੰਮੀ, ਪੰਮੀ, ਸ਼ੰਮੀ, ਜੋ ਵੀ ਹੈ ਤੁਸੀਂ ਰੱਖਿਆ ਹੋਇਆ, ਜੋ ਵੀ ਜੰਟੀ ਮੰਟੀ ਲਿਖਿਆ ਹੋਇਆ ਤੁਸੀਂ ਰੱਖਿਆ ਹੋਇਆ, ਛੋਟੇ ਨਾਮ ਹੁੰਦੇ ਨੇ, ਉਹ ਬੱਚੇ ਦਾ ਨਾਮ 108 ਵਾਰ ਲੈਣਾ ਤੁਸੀਂ ਇਸ ਤਰ੍ਹਾਂ ਝੱਗਾ ਫੜ ਕੇ ਆਪਦੇ ਬੱਚੇ ਦਾ। ਮਾਲਾ ਦਾ ਸਹਾਰਾ ਲੈਣਾ, ਮਾਲਾ ਦਾ ਲੈ ਸਕਦੇ ਹੋ, ਟਾਈਮ ਦਾ ਲੈਣਾ, ਟਾਈਮ ਦਾ ਲੈ ਸਕਦੇ ਹੋ, ਕਿਸੇ ਕਾਪੀ ਪੈਨ ਤੇ ਲਿਖਣਾ, ਕਾਪੀ ਪੈਨ ਤੇ ਲਿਖ ਸਕਦੇ ਹੋ। 108 ਵਾਰ ਆਪਦੇ ਬੱਚੇ ਦਾ ਨਾਮ ਲੈਣਾ। ਹੁਣ ਕਰਨਾ ਕਿਹੜੇ ਟਾਈਮ ਆ? ਟਾਈਮ ਜਦੋਂ ਵੀ ਤੁਹਾਡਾ ਟਾਈਮ ਲੱਗੇ, ਜਿਹੜੇ ਮਰਜ਼ੀ ਦਿਨ ਤੋਂ ਸ਼ੁਰੂ ਕਰ ਲਓ। ਅਗਰ ਬੁੱਧਵਾਰ ਤੋਂ ਕਰਦੇ ਤਾਂ ਜ਼ਿਆਦਾ ਬੈਸਟ ਆ। ਅਗਰ ਕਈ ਵਾਰੀ ਮਜਬੂਰੀ ਹੁੰਦੀ ਹੈ, ਬੁੱਧਵਾਰ ਤਾਂ ਹਜੇ ਕਈ ਦਿਨ ਪਏ ਨੇ, ਮਰਦੇ ਤਾਂ ਅੱਜ ਆ, ਹੈ ਕਿ ਨਹੀਂ? ਕਿਸੇ ਵੀ ਟਾਈਮ ਤੁਸੀਂ ਜਦੋਂ ਵੀ ਤੁਹਾਡਾ ਟਾਈਮ ਲੱਗੇ, ਨਹਾ ਧੋ ਕੇ ਕਰੋ ਇਹ ਪਾਠ। ਪਾਠ ਹੀ ਹੈ ਤਾਂ ਬੱਚੇ ਦਾ ਨਾਮ ਲੈਣਾ। ਮੈਂ ਤਾਂ ਫਿਰ ਵੀ ਤੁਸੀਂ ਕਹੋਗੇ ਪਾਠ ਕਾਹਦਾ ਕਰਨਾ? ਆਪਦੇ ਬੱਚੇ ਦਾ ਨਾਮ ਲੈਣਾ 108 ਵਾਰ। ਹੁਣ ਕਰਨਾ ਕਿੰਨੇ ਦਿਨ? 43 ਦਿਨ ਫਿਕਸ, ਪਰ ਕਰਨਾ ਫਿਕਸ ਟਾਈਮ ਤੇ ਆ। ਜੇ ਅੱਜ 9 ਵਜੇ ਕੀਤਾ ਤਾਂ ਕੱਲ੍ਹ ਨੂੰ ਵੀ 9 ਵਜੇ, ਜੇ ਅੱਜ 11 ਵਜੇ ਕੀਤਾ ਤਾਂ ਕੱਲ੍ਹ ਨੂੰ ਵੀ 11 ਵਜੇ। ਫਿਰ 43 ਦਿਨ 11 ਵਜੇ ਕਰਨਾ। ਹਾਂ, ਕੋਈ ਮਿਸਟੇਕ ਹੋ ਗਈ ਵਿੱਚ ਦੀ, ਕੋਈ ਐਮਰਜੈਂਸੀ ਵੀ ਕੰਮ ਆ ਜਾਂਦਾ ਕਿ ਆਪਾਂ ਸਾਰੇ ਕਬੀਲਦਾਰ ਆਂ। ਕਈ ਵਾਰੀ ਕਿਤੇ ਇਹੋ ਜਿਹਾ ਹੁੰਦਾ ਜਿੱਥੇ ਸਾਨੂੰ ਜ਼ਰੂਰੀ ਜਾਣਾ ਪੈ ਜਾਂਦਾ, ਉੱਥੇ ਆ ਕੇ ਫਿਰ ਤੁਸੀਂ ਮਾਫੀ ਮੰਗ ਲਿਓ ਵੀ ਭਗਵਾਨ, ਅੱਜ ਮੇਰਾ ਜਿਹੜਾ ਟਾਈਮ ਸੀ ਉਹਦੀ ਮਿਸਟੇਕ ਹੋ ਗਈ ਆ, ਮੈਨੂੰ ਮਾਫ ਕਰਨਾ, ਮੈਨੂੰ ਕੋਈ ਇਹੋ ਜਿਹਾ ਐਮਰਜੈਂਸੀ ਪੈ ਗਿਆ ਸੀ ਕੰਮ ਜਿਹਦੇ ਵਿੱਚ ਤੁਹਾਨੂੰ ਤੁਸੀਂ ਜਾਣੀ ਜਾਣੋ ਜਿੱਥੇ ਮੈਨੂੰ ਜਾਣਾ ਪੈ ਗਿਆ। ਪਰ ਮੈਂ ਤਾਂ ਇਹ ਕਹਿੰਦੀ ਹਾਂ, 43 ਦਿਨ ਪ੍ਰਮਾਤਮਾ ਸਾਰੇ ਪਾਸੇ ਸੁੱਖ ਸ਼ਾਂਤੀ ਰੱਖੇ, ਜਿਹੜਾ ਤੁਹਾਨੂੰ ਕਿਤੇ ਜਾਣਾ ਹੀ ਨਾ ਪਵੇ। ਦੇਖੋ, ਜਿਹੜਾ ਮਿਲਣ ਗਿਲਣ ਹੁੰਦਾ, ਇਹ ਤਾਂ ਆਪਾਂ ਕਦੇ ਵੀ ਜਾ ਸਕਦੇ ਹਾਂ। ਕਈ ਵਾਰੀ ਕੋਈ ਮਜਬੂਰੀ ਦੇ ਵਿੱਚ ਦੁੱਖ ਸੁੱਖ ਆ ਜਾਂਦਾ, ਜਿੱਥੇ ਸਾਨੂੰ ਅਚਾਨਕ ਜਾਣਾ ਪੈਂਦਾ। ਮੈਂ ਕਹਿੰਦੀ ਹਾਂ, ਮਾਲਕ ਇਹੋ ਜਿਹਾ ਟਾਈਮ ਨਾ ਲਿਆਵੇ, ਤੁਹਾਡੇ 43 ਦਿਨ ਸੁੱਖ ਸ਼ਾਂਤੀ ਨਾਲ ਮਾਲਕ ਪੂਰੇ ਕਰੇ ਸੱਚੇ ਪਾਤਸ਼ਾਹ ਵਾਹਿਗੁਰੂ। ਇਹਦਾ ਫਲ ਬਹੁਤ ਮਿਲਦਾ, ਕਰਨਾ ਤੁਸੀਂ ਆ। ਪਰ ਜਿਹੜੇ ਬੱਚੇ ਬਾਹਰ ਬੈਠੇ ਨੇ, ਉਹਨਾਂ ਲਈ ਥੋੜ੍ਹਾ ਜਿਹਾ ਮੁਸ਼ਕਲ ਆ। ਕਈ ਮੇਰੇ ਤੋਂ ਭੈਣਾਂ ਇਹ ਵੀ ਪੁੱਛਦੀਆਂ ਨੇ ਵੀ ਸਾਡੇ ਬੱਚੇ ਬਾਹਰ ਨੇ, ਅਸੀਂ ਕਰ ਸਕਦੇ ਹਾਂ? ਹਾਂ, ਕਰ ਸਕਦੇ ਹੋ। ਕਰੋਗੇ ਉਹਨੂੰ ਜਿਹੜੀ ਮਿਸ਼ਰੀ ਆ, ਇਹ ਪੈਕ ਕਰਕੇ ਭੇਜ ਦਿਓ। ਤੁਹਾਡਾ ਕੋਈ ਉੱਥੇ ਪਰਿਵਾਰਕ ਮੈਂਬਰ ਹੈਗਾ, ਉਸ ਨੂੰ ਦੁੱਧ 'ਚ ਘੋਲ ਕੇ ਪਿਆਉਣੀ ਸ਼ੁਰੂ ਕਰ ਦਿਓ। ਹੁਣ ਤੁਸੀਂ ਇਹ ਮਿਸ਼ਰੀ ਦਾ ਕੀ ਕਰਨਾ, ਸ਼ਾਮ ਟਾਈਮ ਜਦੋਂ ਬੱਚੇ ਨੂੰ ਦੁੱਧ ਦੇਣਾ, ਜਾਂ ਜਵਾਨ ਆ ਜਾਂ ਧੀ ਆ ਜਾਂ ਪੁੱਤ ਆ, ਕੋਈ ਵੀ, ਉਹਨੂੰ ਇੱਕ ਚਮਚਾ ਜਾਂ ਅੱਧਾ ਚਮਚਾ, ਜਿੰਨਾ ਕੁ ਦੁੱਧ ਆਪਾਂ ਮਿੱਠਾ ਪੀਂਦੇ ਆ, ਓਨਾ ਕੁ ਘੋਲ ਕੇ ਪਿਆਉਣਾ ਸ਼ੁਰੂ ਕਰ ਦਿਓ ਲਗਾਤਾਰ। ਜਦੋਂ ਕਿਤੇ ਫੇਰ ਬੱਚਾ ਇਸ ਤਰ੍ਹਾਂ ਕਰਦਾ, ਮੈਂ ਤੁਹਾਨੂੰ ਫੇਰ ਵੀ ਕਹਿੰਦੀ ਹਾਂ, ਫੇਰ ਇਸੇ ਚੀਜ਼ ਨੂੰ ਇਸੇ ਤਰ੍ਹਾਂ ਦੁਬਾਰਾ ਕਰ ਲਓ। ਕਿਉਂ ਇਹ ਜਿਹੜੇ ਕੰਮ ਨੇ ਖਤਰਨਾਕ ਹੁੰਦੇ ਨੇ, ਵੱਡੇ ਵੱਡੇ, ਦੁਬਾਰਾ ਫੇਰ ਹੱਲਾ ਮਾਰ ਜਾਂਦੇ ਨੇ। ਇਹ ਜਾਣੀ ਬੱਚਾ ਤੁਹਾਡੇ ਇਸ਼ਾਰੇ ਤੇ ਨੱਚਣ ਲੱਗ ਜੂ, ਇਹਨੂੰ ਕਹਿੰਦੇ ਨੇ ਵੱਸ ਵਿੱਚ ਕਰਨਾ ਬੱਚਾ। ਇਹ ਤੁਹਾਡੇ ਵੱਸ ਵਿੱਚ ਹੋ ਜੂ, ਤੁਹਾਡੀਆਂ ਉਂਗਲੀਆਂ ਤੇ ਨੱਚੂ, ਜਿਵੇਂ ਤੁਸੀਂ ਕਹੋਗੇ ਉੱਕਣ ਕਰੂ, ਜਿੱਥੇ ਕਹੋਗੇ ਉੱਥੇ ਬੈਠੂ, ਜਿੱਥੋਂ ਕਹੋਗੇ ਉੱਥੇ ਖੜੂਗਾ। ਸੰਗਤ ਭੈੜੀ ਛੱਡ ਦੂਗਾ ਆਟੋਮੈਟਿਕ। ਕਰਨਾ ਤੁਸੀਂ ਆ, ਦੱਸ ਮੈਂ ਦਿੱਤਾ। ਦੇਖੋ, ਮੈਨੂੰ ਵੀ ਇਸ ਚੀਜ਼ ਦਾ ਬੜਾ ਦੁੱਖ ਲੱਗਦਾ ਜਦੋਂ ਮੇਰੀਆਂ ਭੈਣਾਂ, ਧੀਆਂ ਭੈਣਾਂ ਤੜਫਦੀਆਂ ਨੇ, 12-12, 13-13 ਸਾਲ ਦੇ ਬੱਚੇ ਜਿਹੜੇ ਮਾਂ-ਬਾਪ ਤੋਂ ਕਹਿਣੇ ਤੋਂ ਬਾਹਰ ਹੋਏ ਫਿਰਦੇ ਨੇ, ਹੈ ਕਿ ਨਹੀਂ? ਬੜਾ ਔਖਾ ਹੁੰਦਾ। ਅੱਗੇ ਅਸੀਂ ਵੀ ਬੱਚੇ ਸੀ, ਮਾਂ-ਬਾਪ ਤੋਂ ਡਰਦੇ ਸੀ, ਕੰਬਦੇ ਸੀ, ਤੇ ਅੱਜ ਕੱਲ੍ਹ ਦੇ ਬੱਚੇ ਨਹੀਂ ਡਰਦੇ, ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਫਿਰ ਇਹ ਜੇ ਸਿੱਧੀ ਉਂਗਲੀ ਘਿਓ ਨਾ ਨਿਕਲੇ ਤਾਂ ਫਿਰ ਟੇਢੀ ਕਰਨੀ ਪੈਂਦੀ। ਇਹ ਟੇਢੀ ਉਂਗਲੀ, ਇਹ ਟੇਢੀ ਕਰਨੀ ਪਊਗੀ ਤੁਹਾਨੂੰ। ਕਰਨਾ ਤੁਸੀਂ ਆ, ਪਰ ਕੰਮ ਠੀਕ ਹੋ ਤੇ ਹਾਂ, ਮੈਸੇਜ ਜ਼ਰੂਰ ਛੱਡਿਆ ਕਰੋ ਕਿ ਫਿਰ ਅਗਲਾ ਰਸਤਾ ਚੱਲਦਾ ਰਹਿੰਦਾ। ਅੱਛਾ ਜੀ।